ਹੈਲੋ ਗਾਇਸ, ਕੀ ਹਾਲ ਚਾਲ? ਉਮੀਦ ਕਰਦਾ ਸਾਂ ਠੀਕ ਠਾਕ ਹੋਗੇ। ਸਵਾਗਤ ਹੈ ਇੱਕ ਵਾਰ ਫਿਰ ਤੋਂ ਨਏ ਬਲੌਗ 'ਚ ਤੁਹਾਡੇ ਸਾਰਿਆਂ ਦਾ। ਤੇ ਲੋ ਜੀ, ਹੋ ਗਿਆ ਸੀ ਰੈਡੀ ਸ਼ੈਡੀ ਕੰਮ ਤੇ ਜਾਣ ਨੂੰ। ਤੇ ਅੱਜ ਦਾ ਮੌਸਮ ਬਹੁਤ ਹੀ ਵਧੀਆ, ਧੁੱਪ ਧਾਪ ਲੱਗ ਗਈ ਅੱਜ। ਤੇ ਦੇਖ ਸਕਦੇ ਤੁਸੀਂ, ਅੱਜ ਪੂਰੀ ਧੁੱਪ ਲੱਗੀ ਹੋਈ ਹੈ। ਤੇ ਅਸੀਂ ਹੋ ਗਏ ਰੈਡੀ ਸ਼ੈਡੀ, ਰੋਟੀ ਰਾਟੀ ਬਣਦੀ ਪਈ ਆ, ਭਾਬੀ ਨੂੰ ਬਣਾਉਂਦੇ ਪਏ ਆ। ਤੇ ਬਾਕੀ ਦੇਖੋ ਅੱਗੇ ਕੀ ਬਣਦਾ, ਚੱਲਦੇ ਆ ਕੰਮ ਤੇ। ਲੋ ਜੀ, ਧੁੱਪ ਚੜੀ ਤੇ ਅੱਜ ਅਸੀਂ ਕੱਢ ਲਈ ਮਸ਼ੀਨ ਬਾਹਰ ਕੱਪੜੇ ਕੁੱਪੜੇ ਧੋਣ ਨੂੰ। ਤੇ ਇੱਧਰ ਮਿਲੀ ਆਪਣੀ ਅੱਜ ਛੱਬੀ ਜਨਵਰੀ ਛੁੱਟੀ ਕਰਨ, ਅੱਜ ਮਿਲੀ ਘਰ ਹੀ ਆਪਣੀ ਸ਼੍ਰੇਆ। ਕੁਰਕਰਾ ਸਵੇਰੇ ਸਵੇਰੇ ਕੀ ਹੋਇਆ? ਨਹੀਂ ਖਾਣਾ ਕੁਰਕਰਾ ਹੈਂ? ਲਿਆ ਮੈਨੂੰ ਦੇ ਦੇ ਫਿਰ, ਨਹੀਂ ਖਾਣਾ ਤੇ ਆਪੇ ਤੂੰ ਨਹੀਂ ਖਾਣ ਦੀ। ਹੈਗਾ ਵਿੱਚ? ਹੈਗਾ ਹੈਗਾ ਵਿੱਚ? ਦੱਸ। ਹੈਗਾ ਆ। ਕਿੰਨੇ ਵਾਰ? ਮੈਨੂੰ ਵੀ ਦੇ। ਕੀ ਨਾ ਮੈਂ ਵੀ ਖਾਣਾ। ਗੈਂ ਗੈਂ। ਤਿੰਨ ਬਣਾ ਦੂਸਰੀਆਂ ਤੇ ਉਹ ਬਣਾ ਦੋ ਦੋ ਤਿੰਨ ਘਿਓ ਵਾਲੀਆਂ।
ਤਿੰਨ ਘਿਓ ਵਾਲੀਆਂ ਤੇ ਤਿੰਨ ਸੁੱਕੀਆਂ।
ਹੂੰ। ਮੁੜਾ। ਲੋ ਜੀ, ਆ ਚੁੱਕੇ ਹਾਂ ਅਸੀਂ ਕੰਮ ਤੇ। ਤੇ ਹੋਇਆ ਸਾਡਾ ਰੋਟੀ ਦਾ ਟਾਈਮ। ਤੇ ਉੱਤੇ ਆਏ ਸੀ ਧੁੱਪ ਧੱਪ ਸੇਕਣ ਨੂੰ, ਕਿਉਂਕਿ ਅੱਜ ਧੁੱਪ ਬਹੁਤ ਹੀ ਵਧੀਆ ਲੱਗੀ ਹੋਈ ਹੈ। ਤੇ ਮੈਂ ਤੇ ਸੋਨੀ ਭਾ ਹੁਣੇ ਆਏ ਆ। ਇੱਧਰ ਵੇਖੋ, ਇਹ ਆਪਣੇ ਸੋਨੀ ਭਾਜੀ ਹੁਣੇ ਆਏ ਨੇ, ਕਾਰੀਗਰ ਸਾਹਿਬ। ਤੇ ਅਸੀਂ ਦੋਨੇ ਆਏ ਉੱਤੇ ਕੋਠੇ ਤੇ ਛੱਤ ਤੇ ਧੁੱਪ ਧੱਪ ਸੇਕਣ। ਅੱਜ ਬਹੁਤ ਹੀ ਵਧੀਆ ਧੁੱਪ ਲੱਗੀ ਆ ਤੇ ਇਸ ਕਰਕੇ ਸੋਚਿਆ ਕਿ ਚਲੋ ਧੁੱਪ ਧੱਪ ਸੇਕਦੇ ਹਾਂ ਰੋਟੀ ਰਾਟੀ ਖਾ ਕੇ। ਇੱਦਾਂ ਨਹੀਂ ਤੇ ਥੱਲੇ ਬਹਿਣਾ ਸੀ ਆਪਾਂ, ਅੱਗ ਉੱਗ ਸੇਕਣੀ। ਆ ਜਾ ਮਸਤ ਧੁੱਪ ਲੱਗੀ ਆ, ਕੜਾਕੇ ਦੀ ਧੁੱਪ। ਤੇ ਪਿੱਛੇ ਦੀ ਦੇਖ ਸਕਦੇ ਝੰਡਾ ਦੇਖੋ, ਝੰਡਾ ਦੇਖੋ ਲਹਿਰਾਉਂਦਾ ਸ਼੍ਰੀ ਰਾਮ ਜੀ ਦਾ, ਐ ਪੂਰਾ ਪੂਰਾ ਆਪਣੇ ਲਹਿਰ 'ਚ ਫਰ ਫਰ ਕਰਦਾ ਪਿਆ। ਤੇ ਤੁਸੀਂ ਦੇਖ ਸਕਦੇ ਹੋ ਝੰਡਾ, ਬਹੁਤ ਹੀ ਜ਼ਿਆਦਾ ਝੰਡੇ ਲੱਗੇ ਹੋਣੇ ਆ ਸ਼ਹਿਰ 'ਚ, ਪੂਰੇ ਸ਼ਹਿਰ ਝੰਡੇ ਲੱਗੇ ਹੋਏ ਆ। ਤੇ ਧੁੱਪ ਅੱਜ ਪੂਰੀ ਲੱਗੀ ਹੋਈ ਹੈ ਵਧੀਆ, ਪੂਰਾ ਸੂਰਜ ਅੱਜ ਆਪਣੀ ਲਹਿਰ 'ਚ ਆ, ਸੂਰਜ ਅੱਜ ਪੂਰਾ। ਦੇਖੋ ਪੂਰੀ ਇਹਨਾਂ ਸ਼ਹਿਰ ਦੇਖੋ, ਤੇ ਬਾਕੀ ਗਾਇਸ, ਮੇਰੇ ਨਾ ਪੈਰਾਂ 'ਚ ਬਹੁਤ ਹੀ ਖਾਰਸ਼ ਹੁੰਦੀ ਪਈ ਆ। ਮੈਂ ਦੇਖਣਾ ਚੈੱਕ ਕਰਕੇ ਕਿ ਭੈਣ ਚੋ ਮੈਨੂੰ ਲੱਗਦਾ ਸੋਜਾ ਤੇ ਨਾ ਕਿਤੇ ਹੁਣ ਮੈਂ ਅੱਗੇ ਮੈਂ ਥੋੜਾ ਉਹ ਫਿੰਸੀ ਜਿਹੀ ਹੋਈ ਦੀ, ਉਹਦਾ ਪਾਰਾ ਹੁਣ ਮੈਂ ਇਹਦਾ ਕੰਮ ਖਰਾਬ ਹੋ ਜਾਏਗਾ। ਦੇਖਣਾ ਚੈੱਕ ਕਰਕੇ।
हम हम जम्मू से जा रहे हैं तभी जम्मू तवी जा रहे हैं।
ਤੇ ਆਪਣੇ ਯਾਰ
गाइस, हम
ਦਾ ਹਵਾ ਹੁਵਾ ਲਾ ਲਈ ਇਹਨੂੰ ਵੀ ਥੋੜੀ ਬਹੁਤੀ। ਨਹੁੰ ਵੀ ਕੱਟਣ ਵਾਲੇ ਹੋਏ ਦੇ ਮੇਰੇ, ਇਹਨੂੰ ਖੋਲ ਲਈਏ ਕਿਉਂਕਿ ਧੁੱਪ ਧੱਪ ਲਾ ਲਈ ਇਹਨੂੰ ਵੀ ਥੋੜਾ ਬਹੁਤਾ। ਤੋ ਜੀ ਤੇ ਉਹਨੂੰ ਵੀ ਥੋੜਾ ਬਹੁਤ ਸੇਕਾ ਸੁਕਾ ਲੱਗਾ ਜਾਂਦਾ ਪੈਰਾਂ ਨੂੰ ਵੀ। ਨਹੁੰ ਬਹੁਤ ਵੱਡੇ ਹੋ ਗਏ ਮੇਰੇ, ਨਹੁੰ ਦਾ ਚੇਤਾ ਹੀ ਭੁੱਲ ਕੱਟ। ਆਪਣੇ ਨਹੁੰ ਕਿੱਡੇ ਕਿੱਡੇ ਵੱਡੇ ਹੋ ਗਏ ਆ। ਇਹ ਸੋਨੂ ਭਾ ਦੀ ਮੁੱਛ ਦੇਖੋ ਦੀ, ਮੁੱਛ ਪੂਰੀ ਐਨ ਨੱਥੂ ਰਾਮ ਜੈਸੀ ਹੈ, ਨੱਥੂ ਰਾਮ ਜੈਸੀ मूछ है इसकी। ਸੁਣਦਿਆਂ ਗਈਆਂ।
ਬੜੀ ਇੱਥੇ ਨਜ਼ਾਰਾ ਠੀਕ ਹੈ ਨੀ, ਧੁੱਪ ਨੀ, ਥੱਲੇ ਨਾਲ ਠੀਕ ਹੈ ਇੱਥੇ।
ਥੱਲੇ ਨਾਲ ਠੀਕ ਹੈ। ਅੱਜ ਹੀ ਚੜੀਏ ਧੁੱਪ।
ਸਾਡਾ ਟਾਈਮ ਵੀ ਹੋ ਗਿਆ।
ਕੱਲ ਭਾਵੇਂ ਫਿਰ ਹੋ ਜੇ ਬੱਦਲ।
ਹੈਂ? ਕੱਲ ਫਿਰ ਕੱਲ ਫਿਰ ਧੁੰਦ ਪੈ ਜੇ।
ਕੱਲ ਭਾਵੇਂ ਹੈਂ?
ਕੱਲ ਫਿਰ ਭਾਵੇਂ ਧੁੰਦ ਪੈ ਜੇ।
ਧੁੰਦ ਪੈਣੀ ਆ, ਦੇਖੀ ਯਾਰ, ਧੁੱਪ ਚੜ ਗਈ ਨਾ, ਕੱਲ ਧੁੰਦ ਪੈ ਜਾਣੀ ਆ। ਪੈਰਾਂ 'ਤੇ ਬਹੁਤ ਖਾਰਸ਼ ਹੁੰਦੀ ਪਈ ਮੇਰੇ ਓਏ। ਭੈਣ ਚੋ ਨਹੁੰ ਵੀ ਕੱਟਣ ਵਾਲੇ ਹੋਏ ਦੇ ਮੈਂ।